ਬਠਿੰਡਾ ਵਿੱਚ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਤੋਂ ਪਾਰ ਹੋ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਵੱਖ-ਵੱਖ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜਾਣਕਾਰੀ ਅਨੁਸਾਰ ਇਸ ਵੱਲ ਪ੍ਰਸ਼ਾਸਨ ਵੱਲੋਂ ਪਰਾਲੀ ਨੂੰ ਅੱਗ ਲਗਾਉਣ 'ਤੇ ਪੂਰਨ ਤੌਰ 'ਤੇ ਪਾਬੰਦੀ ਲਗਾਈ ਸੀ ਗਈ ਸੀ, ਜਿਸ ਤੋਂ ਬਾਅਦ ਕਾਫੀ ਹੱਦ ਤੱਕ ਕਿਸਾਨਾਂ ਵੱਲੋਂ ਆਪਣੀ ਪਰਾਲੀ ਨੂੰ ਅੱਗ ਨਾ ਲਗਾ ਕੇ ਖੇਤਾਂ ਵਿੱਚ ਹੀ ਵਾਹਿਆ ਗਿਆ ਸੀ। ਪਰੰਤੂ ਇਸ ਤੋਂ ਇਲਾਵਾ ਵੱਖ-ਵੱਖ ਇੰਡਸਟਰੀਆਂ ਦਾ ਪੋਲਿਊਸ਼ਨ ਅਤੇ ਕੁਝ ਥਾਵਾਂ 'ਤੇ ਪਰਾਲੀ ਨੂੰ ਅੱਗ ਲੱਗਣ ਕਾਰਨ ਅਸਮਾਨ ਵਿੱਚ ਧੂੰਏਂ ਦੀ ਚਾਦਰ ਵਿਛੀ ਹੋਈ ਹੈ, ਜਿਸ ਕਾਰਨ ਲਗਾਤਾਰ ਬਿਮਾਰੀਆਂ ਵੱਧ ਰਹੀਆਂ ਨੇ। ਇਸ ਕਰਕੇ ਬਜ਼ੁਰਗਾਂ ਅਤੇ ਬੱਚਿਆਂ ਵਿੱਚ ਖਾਂਸੀ, ਜ਼ੁਕਾਮ ਅਤੇ ਹੋਰ ਬਿਮਾਰੀਆਂ ਫੈਲ ਰਹੀਆਂ ਹਨ। ਅੱਜ ਵੀ ਮੌਸਮਾਨ 'ਤੇ ਧੂੰਏਂ ਦੀ ਚਾਦਰ ਛਾਈ ਰਹੀ, ਜਿਸ ਕਾਰਨ ਦਿਨ ਵੀ ਰਾਤ ਵਿੱਚ ਬਦਲਿਆ ਰਿਹਾ। ਆਉਣ ਜਾਣ ਵਾਲੇ ਲੋਕਾਂ ਨੂੰ ਵੱਖ-ਵੱਖ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡੇ ਦੀਆਂ, ਜਿੱਥੇ ਧੂੰਏਂ ਦੀ ਚਾਦਰ ਵਿਛੀ ਹੋਈ ਹੈ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ ਬਾਪੂ ਜੀ, ਨਾਂ ਤੁਹਾਡਾ?
ਮੇਰਾ ਪਿੰਡ ਗਹਿਰੀ ਭਾਗੇ ਜੀ।
ਕੀ ਨਾਮ ਹੈ?
ਮਲਕੀਤ ਸਿੰਘ ਜੀ।
ਹਾਲਾਤ ਕੀ ਨੇ? ਇੰਨੇ ਕਿਲੋਮੀਟਰ ਬਠਿੰਡਾ ਚੱਲ ਕੇ ਆਏ ਮੋਟਰਸਾਈਕਲ ਤੇ, ਕੀ ਹਾਲਾਤ ਨੇ ਧੂਏ ਦੇ?
ਮੈਂ ਦਸ ਬਾਰਾਂ ਕਿਲੋਮੀਟਰ ਚੱਲ ਕੇ ਆਈ, ਬਹੁਤ ਧੂੰਆਂ ਹੈ, ਬਹੁਤ ਪ੍ਰਦੂਸ਼ਣ ਜ਼ਿਆਦਾ ਹੋਇਆ ਖੜ੍ਹਾ ਹੈ, ਫੈਕਟਰੀਆਂ ਦਾ, ਹੋਰਾਂ ਦਾ ਸਾਰਾ ਹੀ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਵੈਸੇ ਬਿਮਾਰੀ ਦਾ ਹੀ ਘਰ ਹੈ ਜੀ।
ਹੂੰ ਬਿਮਾਰੀਆਂ ਕਿੰਨੀਆਂ ਵੱਧ ਗਈਆਂ ਧੂਏ ਦੇ ਨਾਲ ਬਾਬਾ ਜੀ?
ਬਹੁਤ ਜ਼ਿਆਦਾ ਬਿਮਾਰੀਆਂ ਵੱਧਦੀਆਂ, ਅੱਖਾਂ 'ਚ ਧੂੰਆਂ ਆਉਂਦਾ, ਮੱਚਦੀਆਂ ਅੱਖਾਂ, ਹੋਰ ਪ੍ਰਦੂਸ਼ਣ ਅੰਦਰ ਜਾਂਦਾ, ਉਹਦੇ ਬਿਮਾਰੀਆਂ ਵੱਧਦੀਆਂ ਜੀ।
ਦਿੱਲੀ ਵਾਲੇ ਕਹਿੰਦੇ ਕਿ ਪੰਜਾਬ 'ਚ ਅੱਗ ਲਾਉਂਦੇ ਆ ਪਰਾਲੀ ਨੂੰ।
ਨਹੀਂ, ਪਰਾਲੀ ਨੂੰ ਐਤਕੀ ਬਹੁਤ ਘੱਟ ਲੱਗੀ ਜੀ ਅੱਗ, ਅਤੇ ਆਪਣੇ ਫੈਕਟਰੀਆਂ ਦੀ ਜ਼ਿਆਦਾ ਵੀ ਉਹ ਹੈਗਾ ਜੀ ਜ਼ਿਆਦਾ।
ਹੂੰ ਔਖਾ ਕਿੰਨਾ ਹੋ ਗਿਆ ਆਮ ਬੰਦੇ ਨੂੰ?
ਹਾਂਜੀ, ਬਹੁਤ ਜ਼ਿਆਦਾ ਹੋ ਗਿਆ ਜੀ, ਜਿਉਣਾ ਬਹੁਤ ਔਖਾ ਲੋਕਾਂ ਨੂੰ।
ਬਾਈ ਜੀ, ਨਾਂ ਤੁਹਾਡਾ?
ਜਸਕਰਨ ਸਿੰਘ ਹੈ ਜੀ।
ਜਿਸ ਕਾਰਨ ਕੀ ਹਾਲਾਤ ਨੇ? ਇੰਨੇ ਕਿਲੋਮੀਟਰ ਚੱਲ ਕੇ ਆਏ ਹੋ, ਹਾਲਾਤ?
ਸਤਾਰਾਂ ਕਿਲੋਮੀਟਰ ਚੱਲ ਕੇ ਆਇਆ ਜੀ, ਬਹੁਤ ਮਾੜੇ ਹਾਲਾਤ ਹੈ ਜੀ।
ਹੂੰ
ਤੇ ਮੇਰੀ ਉਮਰ ਪੈਂਹਠ ਸਾਲ ਦੀ ਹੋ ਗਈ ਜੀ ਤੇ ਅੱਖਾਂ ਬਹੁਤ ਜ਼ਿਆਦਾ ਮੱਚਦੀਆਂ ਜੀ, ਬੁਰਾ ਹਾਲ ਹੈ ਜੀ। ਦੀਵਾਲੀ ਵਾਲੇ ਦਿਨ ਵੀ ਬਹੁਤ ਜ਼ਿਆਦਾ ਪਟਾਕਿਆਂ ਦਾ ਸੀਗਾ ਜੀ, ਜਾਂ ਜਿਵੇਂ ਇੱਥੇ ਫੈਕਟਰੀਆਂ ਜੀ ਸਾਡੇ ਬਠਿੰਡੇ, ਇਹਨਾਂ ਦਾ ਧੂੰਆਂ ਬਹੁਤ ਹੋ ਜਾਂਦਾ ਜੀ। ਹਰੇ ਮੈਂ ਵੀ ਜ਼ਿਮੀਂਦਾਰ ਆ ਜੀ, ਮੈਂ ਵੀ ਬਾਰਾਂ ਕਿੱਲਿਆਂ ਦੀ ਠੇ- ਖੇਤੀ ਕਰਦਾ ਜੀ। ਹਰੇ ਮੈਂ ਪਰਾਲੀ ਨੂੰ ਕੋਈ ਸਾੜੀ ਨਹੀਂ ਜੀ, ਨਾ ਕੋਈ ਅੱਗ ਲੈ।
ਪਰ ਹਰੇਕ ਦੇ ਮਨ 'ਚ ਇਹ ਵੀ ਕਿਸਾਨ ਪਰਾਲੀ ਸਾੜੀ ਜਾਂਦੇ ਆ।
ਹਾਂਜੀ ਹਾਂਜੀ, ਅਸੀਂ ਖੇਤ 'ਚ ਰਹਿੰਦੇ ਆ ਜੀ, ਗੁਲਾਬਗੜ੍ਹ ਦੇ ਕੋਲੇ ਤੋਂਗਲੀ ਪਿੰਡ ਆ ਮੇਰਾ। ਹਰੇ ਮੇਰੇ ਖੇਤ ਦੇ ਕੋਲੇ ਘਰ ਦੇ ਮੂਹਰੇ ਕਿਸੇ ਨੇ ਨਹੀਂ ਪਰਾਲੀ ਸਾੜੀ।
ਦਿੱਕਤ ਕਿੰਨੀ ਆਉਂਦੀ ਹੈ? ਦੋ ਪਹੀਆ ਵਾਹਨ ਜਿਹੜੇ ਚੱਲਦੇ ਹੋ ਤੁਸੀਂ, ਮੋਟਰਸਾਈਕਲ ਦੁੱਧ ਪਾਉਂਦੇ ਹੋ?
ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਹੁਣ ਮੈਨੂੰ ਰੇਸ਼ਾ ਲੱਗਿਆ ਪਿਆ ਜੀ, ਜ਼ੁਕਾਮ ਲੱਗਿਆ ਪਿਆ, ਖੰਘ ਜ਼ੁਕਾਮ ਹੋਇਆ ਪਿਆ ਜੀ, ਬਹੁਤ ਬੁਰਾ ਹਾਲ ਹੈ ਜੀ। ਹੁਣ ਨਿੱਕੇ ਬੱਚਿਆਂ ਦਾ, ਸਾਰੇ ਬੱਚੇ ਬਿਮਾਰ ਹੋਈ ਜਾਂਦੇ ਆ ਜੀ, ਡੇਂਗੂ ਹੋਈ ਜਾਂਦਾ ਹੈਗਾ। ਆ ਹੁਣ ਮੈਂ ਦੁੱਧ ਪਾਉਣਾ ਜੀ, ਸਭ ਦੇ ਤੋਂ ਪਹਿਲਾਂ ਦੀਵਾਲੀ ਵਾਲੇ ਦਿਨ ਵੀ ਬੁਰਾ ਹਾਲ ਸੀਗਾ ਜੀ, ਬਹੁਤ ਜ਼ਿਆਦਾ। ਜੇ ਹੁਣ ਆਪਾਂ ਸਾਡੇ ਜੀ ਕਿਸੇ ਕਿਸਾਨ ਨੇ ਹਾਲ ਤਾਈਂ ਮੇਰੇ ਘਰ ਕੋਲੇ ਅੱਗ ਨਹੀਂ ਲਾਈ ਜੀ, ਮੈਂ ਖੇਤ 'ਚ ਰਹਿੰਦਾ, ਢਾਣੀ 'ਚ ਰਹਿੰਦੇ ਹੈਗੇ। ਹਾਂਜੀ ਹਾਂਜੀ।
ਪੰਦਰਾਂ ਹਜ਼ਾਰ।